ਆਪ ਸਭ ਦਾ ਸਾਡੇ YouTube channel ਵਿੱਚ ਸਵਾਗਤ ਹੈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਇਸ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਆ ਜਾਣਗੇ। ਚਲੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਪੀਰਾਂ ਫਕੀਰਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਘਰ ਵਿੱਚ ਗਰੀਬੀ ਆਉਣ ਦੇ ਕਾਰਨ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਇਹ ਕੁਝ ਕਾਰਨ ਹਨ ਜਿਨ੍ਹਾਂ ਨਾਲ ਤੁਹਾਡੇ ਘਰ ਵਿੱਚ ਗਰੀਬੀ ਆਉਂਦੀ ਹੈ। ਚਲੋ ਉਹ ਕਾਰਨ ਮੈਂ ਤੁਹਾਨੂੰ ਦੱਸਦਾ ਹਾਂ। ਝਾੜੂ ਦਾ ਅਪਮਾਨ ਕਰਨਾ। ਕਿਹਾ ਜਾਂਦਾ ਹੈ ਕਿ ਜਦੋਂ ਕੋਈ ਵਿਅਕਤੀ ਝਾੜੂ ਦਾ ਅਪਮਾਨ ਕਰਦਾ ਹੈ, ਉਸ ਘਰ ਵਿੱਚ ਦੁੱਖ ਦਲਿੱਦਰ ਫੈਲ ਜਾਂਦੇ ਹਨ ਅਤੇ ਲਕਸ਼ਮੀ ਮਾਤਾ ਜੀ ਨਾਰਾਜ਼ ਹੋ ਜਾਂਦੀ ਹੈ। ਦੂਜਾ ਕਾਰਨ ਕਿ ਰਾਤ ਵੇਲੇ ਜਿਹੜੇ ਵਿਅਕਤੀ ਝਾੜੂ ਲਾਉਂਦੇ ਹਨ, ਉਸ ਨਾਲ ਵੀ ਘਰ ਵਿੱਚ ਦੁੱਖ ਦਲਿੱਦਰ ਆਉਂਦੇ ਹਨ ਤੇ ਘਰ ਵਿੱਚੋਂ ਬਰਕਤ ਦੂਰ ਚਲੇ ਜਾਂਦੀ ਹੈ। ਅਤੇ ਤੀਜਾ ਕਾਰਨ ਇਹ ਹੈ ਕਿ ਜਦੋਂ ਘਰ ਵਿੱਚੋਂ ਕੋਈ ਵਿਅਕਤੀ ਬਾਹਰ ਨੂੰ ਜਾਵੇ, ਉਸ ਵੇਲੇ ਝਾੜੂ ਉਸ ਦੇ ਮੂਹਰੇ ਨਹੀਂ ਲਾਉਣਾ ਚਾਹੀਦਾ। ਇਸ ਨਾਲ ਵੀ ਲਕਸ਼ਮੀ ਮਾਤਾ ਜੀ ਤੁਹਾਤੋਂ ਨਾਰਾਜ਼ ਹੋ ਜਾਂਦੀ ਹੈ ਅਤੇ ਤੁਹਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ। ਲਕਸ਼ਮੀ ਮਾਤਾ ਜੀ ਨੂੰ ਬਰਕਤ ਦੀ ਮਾਤਾ ਕਿਹਾ ਜਾਂਦਾ ਹੈ। ਤੁਸੀਂ ਲਕਸ਼ਮੀ ਮਾਤਾ ਨੂੰ ਖੁਸ਼ ਕਰ ਲਓ ਤਾਂ ਤੁਹਾਡੇ ਘਰ ਵਿੱਚ ਕਦੀ ਵੀ ਕੋਈ ਦੁੱਖ ਦਲਿੱਦਰ ਨਹੀਂ ਆਉਂਦਾ। ਜੈ ਹੋ ਮਾਤਾ ਲਕਸ਼ਮੀ। ਮੈਂ ਤੁਹਾਨੂੰ ਚੌਥਾ ਕਾਰਨ ਵੀ ਦੱਸ ਦਵਾਂ। ਚੌਥਾ ਕਾਰਨ ਇਹ ਹੈ ਕਿ ਜਦੋਂ ਤੁਸੀਂ ਦੁੱਧ ਨੂੰ ਗਰਮ ਕਰੋ ਅਤੇ ਹਮੇਸ਼ਾ ਦੁੱਧ ਦੇ ਕੋਲ ਬੈਠ ਜਾਓ। ਜੇ ਦੁੱਧ ਬਰਤਨ ਦੇ ਵਿੱਚੋਂ ਬਾਹਰ ਨਿਕਲ ਜਾਵੇ ਤਾਂ ਉਸ ਨੂੰ ਵੀ ਮਾੜਾ ਮੰਨਿਆ ਗਿਆ ਹੈ। ਕਿਹਾ ਜਾਂਦਾ ਹੈ ਕਿ ਜਿਹੜਾ ਵਿਅਕਤੀ ਦੁੱਧ ਦਾ ਅਨਾਦਰ ਕਰਦਾ ਹੈ, ਉਸ ਘਰ ਵਿੱਚ ਵੀ ਕਦੇ ਵੀ ਬਰਕਤ ਨਹੀਂ ਰਹਿੰਦੀ। ਕਈ ਵਾਰ ਅਸੀਂ ਦੇਖਿਆ ਹੋਣਾ ਹੈ ਕਿ ਘਰ ਵਿੱਚ ਦੁੱਧ ਡੁੱਲ੍ਹ ਜਾਵੇ ਤਾਂ ਕਈ ਵਿਅਕਤੀ ਉਸ ਨੂੰ ਚੰਗੀ ਤਰ੍ਹਾਂ ਸਾਫ਼ ਨਹੀਂ ਕਰਦੇ ਅਤੇ ਉਸ ਜਗ੍ਹਾ ਤੇ ਗੰਦੀਆਂ ਮੰਦੀਆਂ ਚੀਜ਼ਾਂ ਜਾਂ ਗੰਦੇ ਮੰਦੇ ਪੋਚੇ ਲਗਾ ਦਿੰਦੇ ਹਨ। ਲੇਕਿਨ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਦੁੱਧ ਦਾ ਅਪਮਾਨ ਬਹੁਤ ਮਾੜੀ ਚੀਜ਼ ਹੈ, ਕਿਉਂਕਿ ਦੁੱਧ ਵਿੱਚ ਸਵੈਮ ਗੁਰੂ ਗੋਰਖ ਮੌਜੂਦ ਹੁੰਦੇ ਹਨ। ਦੁੱਧ ਨੂੰ ਗੋਰਖ ਦਾ ਰੂਪ ਦੱਸਿਆ ਜਾਂਦਾ ਹੈ। ਦੁੱਧ ਸਾਡੇ ਜੀਵਨ ਵਿੱਚ ਬਹੁਤ ਜ਼ਰੂਰੀ ਹੈ ਅਤੇ ਸਾਡੇ ਸਰੀਰ ਲਈ ਵੀ ਦੁੱਧ ਦਾ ਬਹੁਤ ਜ਼ਿਆਦਾ ਮਹੱਤਵ ਹੈ। ਇਸ ਲਈ ਸਾਨੂੰ ਇਹਨਾਂ ਚੀਜ਼ਾਂ ਤੇ ਬਹੁਤ ਜ਼ਿਆਦਾ ਗੌਰ ਕਰਨੀ ਚਾਹੀਦੀ ਹੈ। ਜੈ ਹੋ ਮਾਤਾ ਲਕਸ਼ਮੀ ਜੀ। ਆਪ ਸਭ ਤੇ ਮਾਤਾ ਲਕਸ਼ਮੀ ਜੀ ਭਲਾ ਕਰਨ ਅਤੇ ਆਪ ਜੀ ਦੇ ਘਰ ਵਿੱਚ ਸੋਨੇ ਚਾਂਦੀ ਦੀ ਬਰਕਤ ਮਾਤਾ ਰੱਖੇ। ਜੈ ਹੋ ਲਕਸ਼ਮੀ ਮਾਤਾ ਜੀ ਦੀ।